ਜਾਣ। ਮੈਂ ਤੁੜਾਂ ਵਾਲਿਆ, ਤੁਹਾਡੇ ਵੀ ਏਦਾਂ ਹੀ ਮਰ ਜਾਣ, ਤੁਹਾਡੇ ਵੀ ਏਦਾਂ ਹੀ ਮਰ ਜਾਣ। ਮੈਂ ਤੁਹਾਡੇ ਮਰ ਗਏ, ਤੁਹਾਡੇ ਵੀ ਏਦਾਂ ਹੀ ਮਰ ਜਾਣ।
ਵੇਖ ਲਓ ਵੀਰ, ਦੋਵੇਂ ਭਰਾ ਟੀਕਾ ਲਾ ਕੇ ਮਰ ਗਏ ਜੇ।
ਹਾਏ ਹਾਏ ਹਾਏ, ਤੁੜਾਂ ਦਿਆਂ ਨੇ ਮਾਰਤੇ।
ਤੁੜਾਂ ਤੋਂ ਨਸ਼ਾ ਲਿਆਉਂਦੇ ਜੇ। ਇੱਕ ਦੋ ਪਿੰਡ ਹੋ ਰਿਹਾ ਇੱਧਰ ਆ ਫੇਲੋਗੀ, ਫੇਲੋਗਿਆਂ ਤੋਂ ਵੀ ਵੀਰ ਮਿਲਦਾ ਜੇ।
ਹਾਏ ਹਾਏ ਹਾਏ, ਫੇਰ ਲੋਕੀ ਤੁੜਾਂ ਦਾ ਕੱਖ ਹੀ ਨਾ ਰਵੇ।
ਇਹ ਕੰਮ ਨਾ ਕਰੋ ਵੀਰ ਕੋਈ ਵੀ।
ਹਾਂਜੀ, ਮੈਂ ਸੁਲੱਖਣ ਸਿੰਘ ਤੁੜ, ਸ਼ਹੀਦ ਭਗਤ ਸਿੰਘ ਨਗਰ ਸਭਾ ਦੇ ਸੂਬਾ ਮੀਤ ਪ੍ਰਧਾਨ। ਮੈਂ ਜੋ ਕੱਲ੍ਹ ਜਾਮਾ ਰਾਹ ਦੇ ਵਿੱਚ ਦੋ ਸਕੇ ਭਰਾਵਾਂ ਦੀ ਨਸ਼ੇ ਦੇ ਨਾਲ ਓਵਰਡੋਜ਼ ਨਾਲ ਮੌਤ ਹੋ ਗਈ ਆ, ਉਹ ਉੱਥੇ ਉਹਨਾਂ ਦੇ ਪਰਿਵਾਰ ਵੱਲੋਂ ਜੋ ਵੀਡੀਓ ਪਾਈ ਗਈ ਆ ਉੱਥੇ ਕੁਰਲਾਉਂਦਿਆਂ, ਰੋਂਦਿਆਂ, ਪਿੱਟਦਿਆਂ ਕਿ ਇਹ ਨਸ਼ਾ ਦੋਵੇਂ ਨੌਜਵਾਨ ਜਿਹੜੇ ਆ ਤੁੜ ਪਿੰਡ ਤੋਂ ਲੈ ਕੇ ਆਏ ਆ ਤੇ ਸਾਡੇ ਨੌਜਵਾਨ ਜਿਹੜੇ ਨਸ਼ਾ ਕਰਕੇ ਜਿਹੜੀ ਜੀਵਨ ਲੀਲਾ ਉਹਨਾਂ ਖਤਮ ਕਰ ਲਈ ਆ। ਅਸੀਂ ਉਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਆ। ਬਹੁਤ ਮਾੜੀ ਘਟਨਾ ਉਸ ਪਰਿਵਾਰ ਦੇ ਨਾਲ ਵਾਪਰੀ ਆ। ਤੇ ਦੂਸਰਾ, ਉਹਨਾਂ ਸਾਡੇ ਪਿੰਡ ਦਾ ਜਿਹੜਾ ਨਾਂ ਲੈ ਕੇ ਪਿੱਟ ਰਹੀਆਂ ਸੀ ਵੀ ਔਰਤਾਂ ਉਹ ਵੀ ਤੁੜਾਂ ਵਾਲਿਓ ਤੁਹਾਡੇ ਨਾਲ ਵੀ ਇਸ ਤਰ੍ਹਾਂ ਹੋਵੇ। ਤੇ ਅਸੀਂ ਉਸ ਗੱਲ ਤੋਂ ਮੁਨਕਰ ਨਹੀਂ ਹੁੰਦੇ ਕਿ ਨਸ਼ਾ ਉਹ ਸਾਡੇ ਪਿੰਡ ਤੋਂ ਨਾ ਲੈ ਕੇ ਗਏ ਹੋਣਗੇ, ਲੈ ਕੇ ਗਏ ਹੋਣਗੇ। ਸਾਡੇ ਪਿੰਡ ਦੇ ਵਿੱਚ ਪੰਜ ਸੱਤ ਘਰ ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਆ ਤੇ ਉਹ ਇਕੱਲੇ ਨਹੀਂ ਕਰਦੇ, ਉਹ ਐਮ ਐਲ ਏ ਦੀ ਮਿਲੀ ਭੁਗਤ ਨਾਲ, ਪੁਲਿਸ ਦੀ ਮਿਲੀ ਭੁਗਤ ਨਾਲ ਨਸ਼ਾ ਵੇਚਦੇ ਆ, ਕਿਉਂਕਿ ਸਾਡਾ ਪਿੰਡ ਜਿਹੜਾ ਵਾ ਪ੍ਰਸ਼ਾਸਨ ਦੇ ਨਾਕੇ ਹੇਠ ਆ। ਸਾਡੇ ਐਸ ਐਸ ਪੀ ਜਿਹੜੇ ਐਸ ਐਸ ਪੀ ਸਾਹਿਬ ਆ, ਉਹ ਸਾਡੇ ਪਿੰਡ ਤੋਂ ਨੌ ਕਿਲੋਮੀਟਰ, ਦਸ ਕਿਲੋਮੀਟਰ ਦੂਰੀ ਤੇ ਆ। ਜਿਹੜਾ ਥਾਣਾ ਤੇ ਡੀ ਐਸ ਪੀ ਉਹ ਵੀ ਚੌਦਾਂ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ, ਤੇ ਜਿਹੜਾ ਐਮ ਐਲ ਏ ਹਲਕਾ ਵਿਧਾਇਕ ਆ ਉਹ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਸਾਡਾ ਪਿੰਡ ਆ। ਤੇ ਅਸੀਂ ਉਸ ਗੱਲ ਦੀ ਜਿਹੜੀ ਉਹਨਾਂ ਕੀਤੀ, ਅਸੀਂ ਉਸ ਗੱਲ ਨੂੰ ਮੰਨਦੇ ਹਾਂ, ਪਰ ਉਹਨਾਂ ਸਾਰੇ ਪਿੰਡ ਦਾ ਜੋ ਜ਼ਿਕਰ ਕਰ ਰਿਹਾ ਸੀ ਵੀ ਸਾਡਾ ਪਿੰਡ ਜਿਹੜਾ ਯੋਧਿਆਂ ਦਾ ਪਿੰਡ ਆ, ਜਥੇਦਾਰ ਮੋਹਨ ਸਿੰਘ ਤੁੜ ਦਾ ਸਾਰੇ ਲੋਕ ਜਾਣਦੇ ਆ ਵੀ ਜਦੋਂ ਅਸੀਂ ਉਹਨਾਂ ਦਾ ਕਿਸੇ ਵੀ ਪਿੰਡ, ਕਿਸੇ ਵੀ ਇਲਾਕੇ ਦੇ ਵਿੱਚ ਜਾ ਕੇ ਨਾਂ ਲੈਂਦੇ ਆ ਤੇ ਸਾਡਾ ਸਿਰ ਉੱਚਾ ਹੁੰਦਾ ਜਦੋਂ ਸਾਨੂੰ ਉਹ ਇੱਜ਼ਤ ਮਾਣ ਬਖਸ਼ਦੇ ਆ। ਹੋਰ ਵੀ ਸਾਡੇ ਪਿੰਡ ਦੇ ਬਹੁਤ ਸਾਰੇ ਉੱਚ ਅਹੁਦਿਆਂ ਤੇ ਜਿਹੜੇ ਸਾਥੀ ਵੱਡੇ ਆ ਪੋਸਟਾਂ ਤੇ ਜਿਹੜੇ ਅਫਸਰ ਆ, ਅਫਸਰ ਲੈਵਲ ਦੇ ਬੰਦੇ ਆ ਬੈਠੇ ਆ। ਤੇ ਆ ਪਿਛਲੇ ਦਿਨੀ ਜਿਹੜੀ ਕੋਈ ਆਫਤ ਆਈ ਸੀ, ਆਪਾਂ ਵੇਖਿਆ ਵੀ ਹੜ੍ਹਾਂ ਹੜ੍ਹਾਂ ਦੀ ਮਾਰ ਪਈ ਆ, ਤੇ ਸਾਡੇ ਪਿੰਡ ਦਾ ਜਿਹੜਾ ਯੂਥ ਆ, ਨੌਜਵਾਨਾਂ ਨੇ ਇੱਕ ਡੇਢ ਸੌ ਇਕੱਠੇ ਹੋ ਕੇ ਨੌਜਵਾਨਾਂ ਨੇ ਇੱਕ ਡੇਢ ਸੌ ਦਾ ਗਰੁੱਪ ਬਣਾਇਆ ਤੇ ਜਦੋਂ ਵੀ ਕਿਤੇ ਕੋਈ ਆਫਤ ਆਉਂਦੀ ਜਾਂ ਪਿੰਡ ਦੇ ਵਿੱਚ ਜਾਂ ਹੋਰ ਕਿਤੇ, ਉਹਦੀ ਮਦਦ ਕਰਦੇ ਆ। ਤੁਸੀਂ ਵੇਖਿਆ ਪਿਛਲੇ ਦਿਨੀ ਸਾਡੇ ਪਿੰਡ ਦੇ ਵਿੱਚੋਂ ਨੌਜਵਾਨਾਂ ਨੇ ਉਪਰਾਲਾ ਕਰਕੇ ਚੋਕਰ, ਪੱਠੇ, ਤੂੜੀ ਤੇ ਮਿੱਟੀ ਦੀਆਂ ਟਰਾਲੀਆਂ ਹਰੀਕੇ ਹੋਰ ਵੀ ਜਿੱਥੇ ਜਿੱਥੇ ਕਿਸੇ ਨੂੰ ਲੋੜ ਸੀ ਉੱਥੇ ਲੈ ਕੇ ਗਏ ਆ। ਅਸੀਂ ਉਸ ਗੱਲ ਨੂੰ ਤੇ ਮੰਨਦੇ ਆ ਕਿ ਪੰਜ ਸੱਤ ਜਿਹੜੇ ਘਰ ਆ, ਜੇ ਸਾਡੇ ਪਿੰਡ ਦਾ ਕੋਈ ਚੰਗਾ ਜਥੇਦਾਰ ਮੋਹਨ ਸਿੰਘ ਤੁੜ ਦਾ ਨਾਂ ਲੈਂਦਾ ਤਾਂ ਉਹਦੇ 'ਚ ਸਾਰੇ ਪਿੰਡ ਦਾ ਮਾਣ ਵਾਧਾ ਵਾ। ਤੇ ਜਿਹੜੇ ਲੋਕ ਇੱਦਾਂ ਦਾ ਕਾਰੋਬਾਰ ਕਰਦੇ ਆ, ਪਿੰਡ ਨੂੰ ਕਲੰਕ ਲਾਉਂਦੇ ਆ, ਬਦਨਾਮੀ ਦਵਾਉਂਦੇ ਆ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਆ। ਤੇ ਅਸੀਂ ਪੰਚਾਇਤ ਨੂੰ ਵੀ, ਨਗਰ ਨੇ ਵੀ, ਸਾਡੀ ਪੰਚਾਇਤ ਨੇ ਵੀ ਮਤਾ ਪਾਇਆ ਕਿ ਜਿਹੜੇ ਲੋਕ ਇਹੋ ਜਿਹਾ ਕਾਰੋਬਾਰ ਕਰਦੇ ਆ ਉਹ ਛੱਡ ਦੇਣ।
ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ। ਫਿਰ ਦੁਬਾਰਾ ਵੀ ਅਸੀਂ ਪੰਚਾਇਤ ਨੂੰ ਬੇਨਤੀ ਕਰਦੇ ਵੀ ਪੰਚਾਇਤ ਵੀ ਆਪਣੇ ਤੌਰ ਤੇ ਇੱਕ ਸਪਸ਼ਟੀਕਰਨ ਦੇਵੇ, ਇਹਦੇ ਤੇ ਆਪਣਾ ਪੱਖ ਰੱਖੇ ਕਿ ਜਿਹੜੀ ਇਹ ਵੀਡੀਓ ਬੀਬੀਆਂ ਵਾਲੀ ਜਾਂ ਮਹਾਰਾਜ ਜਿਨ੍ਹਾਂ ਦੇ ਦੋ ਪੁੱਤ ਸਕੇ ਭਰਾ ਗੁਜ਼ਰ ਗਏ ਆ, ਉਹ ਜੋ ਬੋਲ ਰਹੀਆਂ, ਉਹ ਸਾਰੇ ਪਿੰਡ ਦਾ ਨਾਂ ਲੈ ਰਹੀਆਂ, ਉਹ ਤੇ ਸਪਸ਼ਟੀਕਰਨ ਦੇਣ। ਧੰਨਵਾਦ।